ਧਰਮਵੀਰ ਗਾਂਧੀ ਦਾ ਕਾਂਗਰਸ 'ਚ ਰਸਮੀ ਤੌਰ ਤੇ ਸ਼ਾਮਲ ਹੋਣਾ, ਇਹ ਵੱਖੋ ਵੱਖ ਗੱਲਾਂ, ਕਿਉਂਕਿ ਉਹ ਆਮ ਆਦਮੀ ਪਾਰਟੀ ਦੇ ਵਿੱਚ ਗਏ ਸੀ ਪਹਿਲਾਂ, ਜਿਹਦੇ ਨਾਲ ਉਹਨਾਂ ਦੇ ਗੰਭੀਰ ਮਤਭੇਦ ਹੋਏ, ਸੀਰੀਅਸ ਮਤਭੇਦ ਹੋਏ। ਜਾਂ ਲੋਕ ਸਭਾ ਦੇ ਵਿੱਚ ਵੀ ਜਦੋਂ ਬੋਲਦੇ ਸੀ, ਉਹ ਜਿਹੜਾ ਨਹਿਰੂ ਵਾਲਾ ਮਾਡਲ ਸੀ ਉਹਨੂੰ ਉਭਾਰਦੇ ਹੁੰਦੇ ਸੀ ਵੀ ਇਹਨੇ ਦੇਸ਼ ਨੂੰ ਕਿਵੇਂ ਬਚਾਇਆ, ਅੱਗੇ ਵਧਾਇਆ, ਤੇ ਇਹ ਉਹ ਮਾਡਲ ਵੇਚਣ ਵਾਲੇ ਨੇ ਜਿਹੜੇ, ਇਹ ਕਿਵੇਂ ਦੇਸ਼ ਨੂੰ ਨੁਕਸਾਨ ਕਰ ਰਹੇ ਨੇ। ਇਸ ਕਰਕੇ ਹਾਈ ਕਮਾਂਡ ਨਾਲ, ਸੋਨੀਆ ਗਾਂਧੀ ਨਾਲ, ਰਾਹੁਲ ਗਾਂਧੀ ਨਾਲ ਨਿੱਜੀ ਤੌਰ ਤੇ ਉਹਨਾਂ ਦੇ ਵਧੀਆ ਸੰਬੰਧ ਸੀ। ਉਮਰ ਭਰ ਦੀਆਂ ਪੈਨਸ਼ਨਾਂ ਹੋ ਜਾਣਗੀਆਂ, ਡਬਲ ਪੈਨਸ਼ਨਾਂ ਹੋ ਜਾਣਗੀਆਂ, ਵਿਧਾਨ ਸਭਾ ਦੀਆਂ ਵੀ ਚੱਲੀ ਜਾਣਗੀਆਂ, ਲੋਕ ਸਭਾ ਦੀਆਂ ਵੀ ਚੱਲੀ ਜਾਣਗੀਆਂ। ਸੋ ਇਸ ਕਰਕੇ ਤਾਂ ਇੱਕ ਨਿੱਜੀ ਕਾਰੋਬਾਰ ਲਈ ਜੇ ਆਪਾਂ ਕਹੀਏ ਹੋ ਰਿਹਾ ਸਾਰਾ। ਇਹ ਜਾਣਬੁੱਝ ਕੇ ਉਭਾਰਿਆ ਜਾ ਰਿਹਾ ਵੀ ਪੰਜਾਬ 'ਚ ਬੜਾ ਉਭਾਰ ਹੋ ਗਿਆ ਜੀ, ਪੰਜਾਬ 'ਚ ਹਿੰਦੂ ਸ਼ਹਿਰਾਂ ਦੇ ਜੀ ਇਕੱਠੇ ਹੋ ਗਏ, ਇਸ ਕਰਕੇ ਭਾਜਪਾ ਨੂੰ ਸ਼ਹਿਰਾਂ ਤੇ ਫੋਕਸ ਕਰਨਾ ਚਾਹੀਦਾ। ਹਾਲਾਂਕਿ ਪੰਜਾਬ ਦਾ ਹਿੰਦੂ ਕਦੇ ਵੀ ਉਸ ਰੂਪ 'ਚ ਇੰਨਾ ਕਮਿਊਨਲ ਨਹੀਂ ਰਿਹਾ ਧਰਮ ਦੇ ਤੌਰ ਤੇ। ਉਹਦਾ ਰੌਲਾ ਇਸ ਕਰਕੇ ਰਿਹਾ, ਜਦੋਂ ਪੰਜਾਬ ਤੇ ਸਿੱਖਾਂ ਦੀਆਂ ਮੰਗਾਂ ਲਈ ਲੜਾਈ ਚੱਲਦੀ ਆ ਤਾਂ ਉਹਨਾਂ ਨੂੰ ਵੱਖਵਾਦ ਵਜੋਂ ਉਭਾਰਿਆ ਜਾਂਦਾ। ਸੋ ਭਾਰਤੀ ਜਨਤਾ ਪਾਰਟੀ ਦਾ ਤਾਂ ਏਜੰਡਾ ਇਹੀ ਆ ਕਿ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਘਚੋਲਾ ਪਾ ਕੇ ਰੱਖੋ, ਇੱਥੇ ਕੋਈ ਸਹੀ ਵਰਤਾਂਤ ਨਾ ਸਿਰਜਿਆ ਜਾਵੇ, ਇੱਥੇ ਕੋਈ ਇਹੀ ਜਿਹੀ ਫੋਰਸ ਨਾ ਉੱਭਰੇ ਜਿਹੜੀ ਫੈਡਰਲਿਜ਼ਮ ਦੀ ਸਿਆਸਤ ਦੀ, ਪੰਥ ਜਾਂ ਪੰਜਾਬ ਦੀ ਸਿਆਸਤ ਦੀ ਆ, ਉਹਨੂੰ ਉਸ ਰੂਪ 'ਚ ਅੱਗੇ ਕੈਰੀ ਔਨ ਕਰੇ, ਵਧਾਵੇ। ਦਲਿਤ ਲੀਡਰਸ਼ਿਪ ਕਿੱਥੇ ਜੀ ਹੁਣ ਤੁਸੀਂ ਮੈਨੂੰ ਇਹ ਦਿਖਾਓ? ਰਿਟਾਇਰਡ ਅਫਸਰ ਨੇ ਸਾਰੇ, ਜਾਂ ਨਚਾਰ ਨੇ, ਜਾਂ ਕਲਾਕਾਰ ਨੇ। ਸਿਆਸੀ ਲੀਡਰਸ਼ਿਪ ਕਿੱਥੇ ਆਈ ਦਲਿਤਾਂ ਦੀ? ਦਲਿਤ ਪੱਤਾ ਕਾਂਗਰਸ ਨੇ ਖੇਡਿਆ।
ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਵੀ ਹਲਚਲ ਤੇਜ਼ ਹੈ। ਰੋਜ਼ਾਨਾ ਕੋਈ ਨਾ ਕੋਈ ਲੀਡਰ ਕਿਸੇ ਨਾ ਕਿਸੇ ਸਿਆਸੀ ਪਾਰਟੀ ਦੇ ਵਿੱਚ ਜਾ ਰਿਹਾ, ਕੁਝ ਆਪਣੀਆਂ ਪੁਰਾਣੀਆਂ ਪਾਰਟੀਆਂ ਨੂੰ ਛੱਡ ਕੇ ਜਾ ਰਹੇ ਨੇ। ਤਾਂ ਇਹ ਜਿਹੜੀ ਕਤਾਰ ਹੈ ਅੱਜ ਹੋਰ ਅੱਗੇ ਵਧੀ ਹੈ। ਡਾਕਟਰ ਧਰਮਵੀਰ ਗਾਂਧੀ ਹਰਾਂ ਦੇ ਬਾਰੇ ਜਿਹੜਾ ਕਿਹਾ ਵੀ ਜਾਂਦਾ ਕਿ ਇੱਕ ਐਕਟਿਵਿਸਟ ਵੀ ਨੇ, ਚੰਗੇ ਡਾਕਟਰ ਵੀ ਰਹੇ ਤੇ ਸਿਆਸਤ ਦੇ ਵਿੱਚ ਬਾਅਦ ਚੋਂ ਆਮ ਆਦਮੀ ਪਾਰਟੀ ਦੇ ਵੱਲੋਂ ਮਹਾਰਾਣੀ ਪ੍ਰਨੀਤ ਕੌਰ ਨੂੰ ਉਹਨਾਂ ਨੇ ਪਟਿਆਲੇ ਤੋਂ ਹਰਾਇਆ ਸੀ ਤੇ ਅੱਜ ਉਹ ਕਾਂਗਰਸ ਦੇ ਵਿੱਚ ਗਏ ਨੇ। ਸਾਰੀਆਂ ਗੱਲਾਂ ਬਾਤਾਂ ਕਰਾਂਗੇ ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਵੀ ਹੋਇਆ, ਚਾਹੇ ਉਹ ਰਵਨੀਤ ਬਿੱਟੂ ਜਿਸ ਤਰੀਕੇ ਦੇ ਨਾਲ ਭਾਜਪਾ 'ਚ ਗਏ ਨੇ, ਭਾਜਪਾ ਕਿਸ ਤਰੀਕੇ ਦੇ ਨਾਲ ਪੰਜਾਬ ਦੀ ਸਿਆਸਤ ਨੂੰ ਦੇਖ ਰਹੀ ਹੈ, ਦੋ ਸਿਟਿੰਗ ਐਮਪੀ ਹੀ ਜਿਹੜੇ ਲੈ ਕੇ ਜਾਣਾ ਉਹਨਾਂ ਦੇ ਵੱਲੋਂ ਜਿਹੜਾ ਕੀ ਕਹਿੰਦਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਨਾਲ ਹੀ ਡਾਕਟਰ ਧਰਮਵੀਰ ਗਾਂਧੀ ਹਰਾਂ ਤੋਂ ਸ਼ੁਰੂ ਕਰਦੇ ਹਾਂ। ਮੇਰੇ ਨਾਲ ਇਸ ਮੁਲਾਕਾਤ ਦੇ ਵਿੱਚ ਮਾਲਵਿੰਦਰ ਸਿੰਘ ਮਾਲੀ ਮੌਜੂਦ ਰਹਿਣਗੇ। ਸਰ, ਸਵਾਗਤ ਹੈ ਜੀ ਤੁਹਾਡਾ।
ਸ਼ੁਕਰੀਆ ਜੀ।
ਜਿਸ ਤਰ੍ਹਾਂ ਗਾਂਧੀ ਜੀ ਅੱਜ ਗਏ ਆ, ਡਾਕਟਰ ਧਰਮਵੀਰ ਗਾਂਧੀ, ਉਹਨਾਂ ਦੇ ਬਾਰੇ ਕਾਫੀ ਲੋਕਾਂ ਦੇ ਵਿੱਚ ਵੀ ਇੱਕ ਪੋਜ਼ਿਟਿਵ ਹੈਗਾ ਕਿ ਬੋਲਦੇ ਨੇ, ਹਰ ਮਸਲਿਆਂ ਤੇ ਟਿੱਪਣੀਆਂ ਕਰਦੇ ਨੇ। ਕਾਂਗਰਸ ਦੇ ਵਿੱਚ ਜਾ ਕੇ ਅੱਜ ਜੋ ਉਹਨਾਂ ਨੇ ਉੱਥੋਂ ਗੱਲ ਕਹੀ ਹੈ ਜਾਂ ਕਾਂਗਰਸ ਦੇ ਵਿੱਚ ਉਹਨਾਂ ਦਾ ਜਾਣਾ, ਉਹ ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਅਸਲ 'ਚ ਪੰਜਾਬ ਦੇ ਵਿੱਚ ਜਿਹੜੀਆਂ ਬਾਕੀ ਦਲ ਬਦਲੀਆਂ ਹੋਈਆਂ ਨੇ, ਤੇ ਧਰਮਵੀਰ ਗਾਂਧੀ ਦਾ ਕਾਂਗਰਸ 'ਚ ਰਸਮੀ ਤੌਰ ਤੇ ਸ਼ਾਮਲ ਹੋਣਾ, ਇਹ ਵੱਖੋ ਵੱਖ ਗੱਲਾਂ ਨੇ। ਇਹ ਕੋਈ ਉਸ ਤਰ੍ਹਾਂ ਦੀ ਪਾਰਟੀ ਬਦਲੀ ਨਹੀਂ ਵੀ ਇੱਕ ਪਾਰਟੀ ਛੱਡਤੀ, ਦੂਜੀ ਪਾਰਟੀ ਚਲੇ ਗਏ, ਕਿਉਂਕਿ ਉਹ ਆਮ ਆਦਮੀ ਪਾਰਟੀ ਦੇ ਵਿੱਚ ਗਏ ਸੀ ਪਹਿਲਾਂ, ਜਿਹਦੇ ਨਾਲ ਉਹਨਾਂ ਦੇ ਗੰਭੀਰ ਮਤਭੇਦ ਹੋਏ, ਸੀਰੀਅਸ ਮਤਭੇਦ ਹੋਏ। ਤੇ ਉਦੋਂ ਤਾਂ ਉਹ ਜਿਹੜਾ ਦਲ ਸੀ ਆਪ ਦਾ ਲੋਕ ਸਭਾ 'ਚ, ਉਹਦੇ ਆਗੂ ਸੀ। ਪਰ ਜਿਵੇਂ ਉਹ ਪਾਰਟੀ ਨੇ ਹੈਂਡਲ ਕੀਤਾ ਸਾਰੇ ਮਸਲਿਆਂ ਨੂੰ, ਵੱਡੇ ਵੱਡੇ ਬੰਦਿਆਂ ਨੂੰ ਕੱਢਿਆ, ਉਹਦੇ ਖਿਲਾਫ ਧਰਮਵੀਰ ਗਾਂਧੀ ਹੋਇਆ। ਚਲੋ ਫਿਰ ਉਹ 4 ਸਾਲ ਸਸਪੈਂਡ ਰੱਖਿਆ ਮੇਰਾ ਖਿਆਲ ਆ, ਨਾ ਉਹਦੇ ਬਾਰੇ ਕੋਈ ਫੈਸਲਾ ਲਿਆ, ਨਾ ਕੁਝ ਹੋਰ ਕੀਤਾ। ਉਸ ਤੋਂ ਬਾਅਦ ਲਗਭਗ ਉਹ ਸਰਗਰਮ ਸਿਆਸਤ ਨੂੰ ਉਹਨਾਂ ਨੇ ਮਤਲਬ ਛੱਡ ਕੇ ਉਹ ਆਪਦਾ ਜਿਹੜਾ ਹਸਪਤਾਲ ਦਾ ਕੰਮ ਆ ਜਾਂ ਹੋਰ ਸੋਸ਼ਲ ਕੰਮ ਨੇ, ਉਹਨਾਂ ਦੇ ਵਿੱਚ ਲੱਗੇ ਹੋਏ ਸੀ। ਹਾਂ, ਇੱਕ ਗੱਲ ਇਹ ਤੋਂ ਸਾਫ਼ ਸੰਕੇਤ ਆ, ਕਿਉਂਕਿ ਉਹ ਰਾਹੁਲ ਦੀ ਪਹਿਲੀ ਭਾਰਤ ਜੋੜੋ ਯਾਤਰਾ ਦੇ ਵਿੱਚ ਵੀ ਸ਼ਾਮਲ ਸੀ, ਜਾਂ ਲੋਕ ਸਭਾ ਦੇ ਵਿੱਚ ਵੀ ਜਦੋਂ ਬੋਲਦੇ ਸੀ, ਉਹ ਜਿਹੜਾ ਨਹਿਰੂ ਵਾਲਾ ਮਾਡਲ ਸੀ ਉਹਨੂੰ ਉਭਾਰਦੇ ਹੁੰਦੇ ਸੀ ਵੀ ਇਹਨੇ ਦੇਸ਼ ਨੂੰ ਕਿਵੇਂ ਬਚਾਇਆ, ਅੱਗੇ ਵਧਾਇਆ, ਤੇ ਇਹ ਉਹ ਮਾਡਲ ਨੂੰ ਵੇਚਣ ਵਾਲੇ ਨੇ ਜਿਹੜੇ, ਇਹ ਕਿਵੇਂ ਦੇਸ਼ ਨੂੰ ਨੁਕਸਾਨ ਕਰ ਰਹੇ ਨੇ। ਇਸ ਕਰਕੇ ਹਾਈ ਕਮਾਂਡ ਨਾਲ, ਸੋਨੀਆ ਗਾਂਧੀ ਨਾਲ, ਰਾਹੁਲ ਗਾਂਧੀ ਨਾਲ ਨਿੱਜੀ ਤੌਰ ਤੇ ਉਹਨਾਂ ਦੇ ਵਧੀਆ ਸੰਬੰਧ ਸੀ, ਜਿੰਨਾ ਕੁ ਪਤਾ ਲੱਗਦਾ, ਜਾਂ ਕਈ ਵਾਰ ਮੇਰੀ ਗਾਂਧੀ ਸਾਹਿਬ ਨਾਲ ਵੀ ਗੱਲ ਹੋਈ ਆ। ਪਰ ਪਿਛਲੇ ਕਾਫੀ ਸਮੇਂ ਤੋਂ ਉਹ ਇਹ ਸੋਚਦੇ ਸੀ ਕਿ ਮੈਂ ਸਰਗਰਮ ਸਿਆਸਤ ਨੂੰ ਹਿੱਸਾ ਨਹੀਂ ਲੈਣਾ, ਕਾਰਨ ਕਈ ਸਿਹਤ ਦੇ ਵੀ ਹੋਰ ਰਹੀਆਂ ਜਿਹੀਆਂ ਗੱਲਾਂ ਉਹ ਕਹਿੰਦੇ ਸੀ। ਹੁਣ ਇਹ ਤੋਂ ਇਹ ਸੰਕੇਤ ਜ਼ਰੂਰ ਮਿਲਦਾ ਵੀ ਰਸਮੀ ਤੌਰ ਤੇ ਜੇ ਉਹ ਸ਼ਾਮਲ ਹੋਏ ਨੇ, ਮਤਲਬ ਇਹਦਾ ਮਤਲਬ ਪਟਿਆਲੇ ਦੀ ਟਿਕਟ ਦੀ ਉਹਨਾਂ ਨੂੰ ਹਾਂ ਹੋ ਗਈ।
ਜੀ, ਪਟਿਆਲਾ ਤੋਂ ਗਾਂਧੀ ਜੀ ਆ ਰਹੇ ਨੇ ਤੇ ਪਰ ਇਸ ਦੇ ਨਾਲ ਹੀ ਜਿਹੜਾ ਬੀਜੇਪੀ ਨੇ ਜਿਸ ਤਰੀਕੇ ਦੇ ਨਾਲ ਦੋ ਸਿਟਿੰਗ ਐਮਪੀ ਹੀ ਲਏ ਨੇ, ਉਹਨਾਂ ਨੂੰ ਸ਼ਾਮਲ ਕਰਵਾਇਆ। ਸੁਸ਼ੀਲ ਰਿੰਕੂ ਜਲੰਧਰ ਤੋਂ ਕੁਝ ਸਮਾਂ ਪਹਿਲਾਂ ਹੀ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੁੰਦੇ ਨੇ ਤਾਂ ਮੁੱਖ ਮੰਤਰੀ ਜ਼ੋਰ ਲਾਉਂਦੇ ਨੇ ਪੂਰੀ ਕੰਪੇਨ ਦੇ ਨਾਲ ਜਿਮਨੀ ਚੋਣ ਦੇ ਵਿੱਚ ਇੰਨਾ ਜ਼ੋਰ ਲਾ ਕੇ ਇੱਕ ਲੀਡਰ ਜਿਤਾਇਆ ਜਾਂਦਾ, ਇੱਕ ਐਮਪੀ ਜਿਤਾਇਆ ਜਾਂਦਾ, ਤੇ ਫਿਰ ਉਹ ਬੀਜੇਪੀ ਨੇ ਬੀਜੇਪੀ ਦੀ ਕੀ ਮਨਸ਼ਾ, ਕਿਸ ਤਰੀਕੇ ਦੇ ਨਾਲ ਬੀਜੇਪੀ ਦੀ ਸੋਚ ਕੀ ਹੈ ਕਿ ਉਹ ਜਿਹੜਾ ਇੰਨੇ ਤਰੀਕੇ ਐਕਟਿਵ ਤਰੀਕੇ ਦੇ ਨਾਲ ਆ ਜਿਹੜਾ ਐਨ ਲੋਕ ਸਭਾ ਇਲੈਕਸ਼ਨ ਤੋਂ ਪਹਿਲਾਂ ਲੁਧਿਆਣੇ ਦੇ ਵਿੱਚ ਰਵਨੀਤ ਬਿੱਟੂ, ਕਾਂਗਰਸ ਦੀ ਪੁਰਾਣੀ ਲੈਗਸੀ ਹੈ ਉਹਨਾਂ ਦੀ, ਤਾਂ ਕਾਂਗਰਸ ਇਹ ਵੀ ਕਹਿੰਦੀ ਕਿ ਅਸੀਂ ਤਾਂ ਜਿਹੜਾ ਸਤਿਕਾਰ ਦਿੱਤਾ ਇਸ ਫੈਮਿਲੀ ਨੂੰ, ਤੇ ਬਿੱਟੂ ਜੀ ਉਹ ਵੀ ਆਪਣਾ ਜਿਹੜਾ ਛੱਡ ਕੇ ਚਲੇ ਜਾਂਦੇ ਨੇ ਕਾਂਗਰਸ ਇੱਕਦਮ। ਇਹ ਬੀਜੇਪੀ ਕੀ ਸੋਚ ਰਹੀ ਹੈ?
ਨਹੀਂ, ਇਹਦਾ ਇੱਕ ਪੱਖ ਤਾਂ ਇਹ ਆ ਕਿ ਪੰਜਾਬ ਦੇ ਵਿੱਚ ਸਿਆਸੀ ਪਾਰਟੀਆਂ ਦਾ ਜਿਹੜਾ ਹਾਲ ਹੋ ਗਿਆ ਨਾ ਜੀ, ਉਹਦੇ ਵਿੱਚੋਂ ਇਹਨਾਂ ਦੀ ਕੋਈ ਵਿਚਾਰਧਾਰਾ, ਕੋਈ ਸਿਆਸਤ, ਮੁਲਕ ਜਾਂ ਸੂਬੇ ਦੀ ਭਲਾਈ ਲਈ ਕੋਈ ਏਜੰਡਾ ਹੋਵੇ, ਇਹੋ ਜਿਹਾ ਹੈ ਨਹੀਂ ਸਾਹਮਣੇ। ਇਸੇ ਕਰਕੇ ਜਿਹੜੀ ਸਿਆਸਤ ਇਹਨਾਂ ਲਈ ਧੰਦਾ ਬਣ ਗਈ ਇੱਕ। ਧੰਦਾ ਬਣਨ ਕਰਕੇ ਪਰਿਵਾਰ ਪ੍ਰਸਤੀ ਆ ਗਈ, ਉਹਦੇ ਕਰਕੇ ਨਿੱਜ ਪ੍ਰਸਤੀ ਆ ਗਈ। ਜਦੋਂ ਤੁਸੀਂ ਇੱਕ ਦੁਕਾਨ ਬਣਾ ਲਈ, ਧੰਦਾ ਬਣਾ ਲਈ, ਫਿਰ ਤੁਹਾਡੇ ਸਾਹਮਣੇ ਬਾਕੀ ਕੋਈ ਗੱਲ ਨਹੀਂ ਹੁੰਦੀ। ਤੁਹਾਡੀ ਇਹ ਹੁੰਦਾ ਵੀ ਦੁਕਾਨ ਮੇਰੀ ਕਿਹੜੇ ਕਿਹੜੇ ਚੌਂਕ ਚ ਲਾਵਾਂ, ਵਧੀਆ ਚੱਲੂਗੀ, ਕਿਉਂਕਿ ਸਿਆਸੀ ਪਾਰਟੀਆਂ ਨੇ ਵੀ ਸਿਆਸਤ ਦੇ ਆਧਾਰ ਤੇ ਕੋਈ ਨਵੀਂ ਲੀਡਰਸ਼ਿਪ ਨੂੰ ਉੱਭਰਨ ਦਾ ਮੌਕਾ ਨਹੀਂ ਦਿੱਤਾ। ਉਹੀ ਪਰਿਵਾਰ ਪ੍ਰਸਤ ਹੋ ਗਏ, ਸਾਰੇ ਕਾਸੇ 'ਚ ਹੋ ਗਏ। ਇਸ ਕਰਕੇ ਬੰਦਿਆਂ ਦਾ ਵੀ ਕਾਲ ਪੈਂਦਾ। ਦੂਜਾ, ਮਹਿੰਗੀ ਐਡੀ ਹੋ ਗਈ ਚੋਣ, ਜਿਹਦੇ ਵਿੱਚੋਂ ਤੁਹਾਨੂੰ ਪਹਿਲਾਂ ਸੀ ਜਿਵੇਂ ਅਕਾਲੀਆਂ 'ਚ ਕਹਿੰਦੇ ਹੁੰਦੇ ਵੀ ਤੇਰਾ ਸੇਵਾ ਦਾ ਸਰਮਾਇਆ ਕੀ ਆ, ਪੰਥ ਲਈ, ਪੰਜਾਬ ਲਈ, ਸੰਘਰਸ਼ਾਂ ਲਈ ਤੂੰ ਕੀ ਕੀਤਾ ਇਹ ਦੱਸ। ਹੁਣ ਕਹਿੰਦੇ ਨੇ ਤੇਰੇ ਕੋਲੇ ਮਾਇਆ ਦਾ ਸਰਮਾਇਆ ਕਿੱਡਾ, ਉਹ ਦੱਸ। ਇਹ ਸਾਰੀਆਂ ਪਾਰਟੀਆਂ ਦੇ ਵੀ ਇਹੀ ਹਾਲ ਆ। ਇਸ ਕਰਕੇ ਉਹ ਦਲ ਬਦਲੀਆਂ ਨੇ ਜਿਹੜੀਆਂ ਮੌਕਾ ਪ੍ਰਸਤ ਦਲ ਬਦਲੀਆਂ ਨੇ, ਜਿਨ੍ਹਾਂ ਦੇ ਸਾਹਮਣੇ ਨਾ ਪੰਜਾਬ ਦੀ ਭਲਾਈ ਲਈ ਕੋਈ ਏਜੰਡਾ, ਨਾ ਉਹਨਾਂ ਦੇ ਲਈ ਮੁਲਕ ਦੀ ਭਲਾਈ ਲਈ ਕੋਈ ਏਜੰਡਾ। ਹਾਂ, ਉਮਰ ਭਰ ਦੀਆਂ ਪੈਨਸ਼ਨਾਂ ਹੋ ਜਾਣਗੀਆਂ, ਡਬਲ ਪੈਨਸ਼ਨਾਂ ਹੋ ਜਾਣਗੀਆਂ, ਵਿਧਾਨ ਸਭਾ ਦੀਆਂ ਵੀ ਚੱਲੀ ਜਾਣਗੀਆਂ, ਲੋਕ ਸਭਾ ਦੀਆਂ ਵੀ ਚੱਲੀ ਜਾਣਗੀਆਂ। ਸੋ ਇਸ ਕਰਕੇ ਤਾਂ ਇੱਕ ਨਿੱਜੀ ਕਾਰੋਬਾਰ ਲਈ ਜੇ ਆਪਾਂ ਕਹਿ ਦਈਏ ਹੋ ਰਿਹਾ ਸਾਰਾ ਕੁਝ।
ਬੀਜੇਪੀ ਸਮੇਤ ਦੂਜੀਆਂ ਸਾਰੀਆਂ ਸਿਆਸੀ ਧਿਰਾਂ ਨੇ, ਚਾਹੇ ਪੰਜਾਬ ਦੇ ਵਿੱਚ ਅਕਾਲੀ ਦਲ ਹੈ, ਆਮ ਆਦਮੀ ਪਾਰਟੀ ਹੈ, ਕਾਂਗਰਸ ਹੈ, ਸ਼ੀਟ ਟੂ ਸ਼ੀਟ ਰਣਨੀਤੀ ਕਿਵੇਂ ਤੁਸੀਂ ਦੇਖਦੇ ਹੋ? ਕਿਉਂਕਿ ਜਿਹੜਾ ਸਪਸ਼ਟ ਕਰਤਾ ਬੀਜੇਪੀ ਨੇ ਵੀ ਐਲਾਨ ਕਰਤਾ, ਜ਼ਿਆਦਾ ਬਹੁਤੀਆਂ ਟਿਕਟਾਂ ਦਾ ਹੋ ਗਿਆ ਉਹਨਾਂ ਦੇ ਵੱਲੋਂ ਵੀ, ਆਮ ਆਦਮੀ ਪਾਰਟੀ ਦੇ ਵੱਲੋਂ ਵੀ ਹੋ ਗਿਆ, ਅਕਾਲੀ ਦਲ ਕੋਲ ਸਭ ਦੀ ਰਣਨੀਤੀ, ਸੀਟ ਟੂ ਸੀਟ ਰਣਨੀਤੀ ਕੀ ਹੈ? ਉਹਨਾਂ ਨੂੰ ਲੱਗਦਾ ਕੀ ਇਲੈਕਸ਼ਨ ਦੇ ਵਿੱਚ ਕੀ ਮੁੱਦਾ ਲੈ ਕੇ ਜਾਣਗੇ, ਕੀ ਉਹਨਾਂ ਦੇ ਬੈਨੀਫਿਟਸ ਹੋਣਗੇ?
ਨਹੀਂ, ਮੈਨੂੰ ਇਹ ਲੱਗਦਾ ਵੀ ਭਾਰਤੀ ਜਨਤਾ ਪਾਰਟੀ ਆ ਜਿਹੜੀ, ਉਹਦਾ ਪੰਜਾਬ ਦੇ ਵਿੱਚ ਉਹ ਜਿਹਾ ਸਮਾਜੀ ਆਧਾਰ ਹੈ ਨਹੀਂ।
Pros cons ਕੀ?
ਰਾਮ ਮੰਦਿਰ ਦਾ ਮੁੱਦਾ ਜਿਹੜੇ ਹਿਸਾਬ ਨਾਲ ਉਹਨਾਂ ਨੇ ਉਭਾਰਿਆ ਸੀ, ਜਿਵੇਂ ਆਪਣੇ ਅਕਾਲ ਤਖਤ ਦੇ ਜਥੇਦਾਰ ਦਾ ਜਾਂ ਤਖਤਾਂ ਦੇ ਜਥੇਦਾਰਾਂ ਦੀ ਗੱਲ ਦੀ ਅਹਿਮੀਅਤ ਹੁੰਦੀ ਆ, ਉਹਨਾਂ ਦੇ ਚਾਰੇ ਸ਼ੰਕਰਾਚਾਰੀਏ ਨੇ ਜਿਹੜੇ, ਉਹਨਾਂ ਨੇ ਉਹਦਾ ਵਿਰੋਧ ਕੀਤਾ ਵੀ ਤੁਸੀਂ ਅਧੂਰੇ ਦਾ ਉਦਘਾਟਨ ਕਰ ਰਹੇ ਹੋ। ਉਹਨਾਂ ਦੇ ਭਾਸ਼ਾ 'ਚ ਵੀ ਇਹੋ ਜਿਹੀ ਹਾਲਤ 'ਚ ਅਸਰਾਂ ਦਾ ਵਾਸਾ ਹੋ ਜਾਂਦਾ ਹੁੰਦਾ, ਮੁੜ ਕੇ ਨੁਕਸਾਨ ਹੋ ਰਿਹਾ ਹੁੰਦਾ। ਮੁਲਕ 'ਚ ਜਾਂ ਹਿੰਦੀ ਬੈਲਟ 'ਚ ਤਾਂ ਇਹ ਏਜੰਡਾ ਡਾਈ ਡਾਊਨ ਕਰ ਗਿਆ, ਉੱਭਰ ਨਹੀਂ ਰਿਹਾ। ਇਹ ਜਾਣਬੁੱਝ ਕੇ ਉਭਾਰਿਆ ਜਾ ਰਿਹਾ ਵੀ ਪੰਜਾਬ 'ਚ ਬੜਾ ਉਭਾਰ ਹੋ ਗਿਆ ਜੀ, ਪੰਜਾਬ 'ਚ ਹਿੰਦੂ ਸ਼ਹਿਰਾਂ ਦੇ ਜੀ ਇਕੱਠੇ ਹੋ ਗਏ, ਇਸ ਕਰਕੇ ਭਾਜਪਾ ਨੂੰ ਸ਼ਹਿਰਾਂ ਤੇ ਫੋਕਸ ਕਰਨਾ ਚਾਹੀਦਾ। ਹਾਲਾਂਕਿ ਪੰਜਾਬ ਦਾ ਹਿੰਦੂ ਕਦੇ ਵੀ ਉਸ ਰੂਪ 'ਚ ਇੰਨਾ ਕਮਿਊਨਲ ਨਹੀਂ ਰਿਹਾ ਧਰਮ ਦੇ ਤੌਰ ਤੇ। ਉਹਦਾ ਰੌਲਾ ਇਸ ਕਰਕੇ ਰਿਹਾ, ਜਦੋਂ ਪੰਜਾਬ ਤੇ ਸਿੱਖਾਂ ਦੀਆਂ ਮੰਗਾਂ ਲਈ ਲੜਾਈ ਚੱਲਦੀ ਆ ਤਾਂ ਉਹਨਾਂ ਨੂੰ ਵੱਖਵਾਦ ਵਜੋਂ ਉਭਾਰਿਆ ਜਾਂਦਾ, ਉਹਨਾਂ 'ਤੇ ਡਰ ਪੈਦਾ ਕੀਤਾ ਜਾਂਦਾ, ਫਿਰ ਉਹ ਨਾਲ ਲੱਗਦੇ ਆ। ਸੋ ਭਾਰਤੀ ਜਨਤਾ ਪਾਰਟੀ ਦਾ ਤਾਂ ਏਜੰਡਾ ਇਹੀ ਆ ਕਿ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਘਚੋਲਾ ਪਾ ਕੇ ਰੱਖੋ, ਇੱਥੇ ਕੋਈ ਸਹੀ ਵਰਤਾਂਤ ਨਾ ਸਿਰਜਿਆ ਜਾਵੇ, ਇੱਥੇ ਕੋਈ ਇਹੀ ਜਿਹੀ ਫੋਰਸ ਨਾ ਉੱਭਰੇ ਜਿਹੜੀ ਫੈਡਰਲਿਜ਼ਮ ਦੀ ਸਿਆਸਤ ਦੀ, ਪੰਥ ਜਾਂ ਪੰਜਾਬ ਦੀ ਸਿਆਸਤ ਦੀ ਆ, ਉਹਨੂੰ ਉਸ ਰੂਪ 'ਚ ਅੱਗੇ ਕੈਰੀ ਔਨ ਕਰੇ, ਵਧਾਵੇ। ਇਸੇ ਕਰਕੇ ਇਹਨਾਂ ਦਾ ਮੁੱਖ ਜ਼ੋਰ ਇਹ ਆ ਵੀ ਬਾਦਲ ਦਲ ਆ ਜਿਹੜਾ, ਉਹਨੂੰ ਮਤਲਬ ਕੱਖ ਜੋਗਾ ਨਾ ਛੱਡੋ, ਜਿਵੇਂ ਦੂਜੀਆਂ ਪਾਰਟੀਆਂ ਨਾਲ ਕੀਤਾ ਇਹਨਾਂ ਨੇ। ਤੁਸੀਂ ਦੇਖ ਲਓ ਆਪਣੇ ਸ਼ਿਵ ਸੈਨਾ ਨਾਲ ਕੀ ਕੀਤਾ, ਸ਼ਰਦ ਪਵਾਰ ਵਾਲਿਆਂ ਨਾਲ ਕੀ ਕੀਤਾ, ਨਤੀਸ਼ ਨਾਲ ਕੀ ਕੀਤਾ, ਤੇ ਹੋਰ ਕਈਆਂ ਥਾਵਾਂ ਤੇ ਅਕਾਲੀਆਂ ਨਾਲ ਵੀ ਉਹੀ ਕੀਤਾ। ਉਹੀ ਅਕਾਲੀਆਂ ਤੋਂ ਦਿੱਲੀ ਕਮੇਟੀ ਵੀ ਖੋਹ ਲਈ, ਹਰਿਆਣਾ ਕਮੇਟੀ ਵੀ ਖੋਹ ਲਈ। ਇਹ ਇਸ ਕਰਕੇ ਉਹਨਾਂ ਦੀ ਲੜਾਈ ਇਹ ਹੈਗੀ ਆ ਵੀ ਇੱਕ ਤਾਂ ਅਕਾਲੀ ਦਲ ਵਾਲਾ ਪੰਥ ਤੇ ਪੰਜਾਬ ਪ੍ਰਸਤ ਜਿਹੜਾ ਪ੍ਰਵਚਨ ਆ ਉਹ ਨਾ ਉੱਭਰੇ। ਅਕਾਲੀ ਦਲ ਦਾ ਦੁਖਾਂਤ ਇਹ ਆ ਵੀ ਇਹਨਾਂ ਨੇ ਉਹ ਚੱਕ ਤਾਂ ਲਿਆ ਪ੍ਰਵਚਨ ਦੁਬਾਰੇ ਹੁਣ, ਪਰ ਉਹ ਪ੍ਰਵਚਨ ਨੂੰ ਉਚਾਰਨ ਵਾਲਾ ਈਡੀਅਮ ਜਿਹਨੂੰ ਆਪਾਂ ਕਹਿੰਦੇ ਸ਼ਬਦਾਵਲੀ, ਜਾਂ ਉਹ ਜਿਵੇਂ ਉਹ ਨਿਕਲਣਾ ਵੀ ਪੰਥ ਪਿਆਰਾ ਪਹਿਲਾਂ ਹੈ, ਹੋਰ ਗੱਲਾਂ ਸਭ ਪਿੱਛੇ ਨੇ, ਜਾਂ ਪੰਥ ਵਸੇ ਮੈਂ ਉੱਜੜਾਂ ਮਨ ਚੌਕ ਹਨੇਰਾ। ਹੁਣ ਇਹਦੇ ਤਾਂ ਵਪਾਰ ਤੇ ਕਾਰੋਬਾਰ ਖੜੇ ਕਰ ਲਏ, ਸਿਰਫ ਇਹ ਕਹਿ ਕੇ ਵੀ ਆ ਸਾਡੇ ਅਸੂਲ ਨੇ, ਅਸੀਂ ਅਸੂਲ ਪ੍ਰਸਤ ਆ।
ਅਸੂਲਾਂ ਦੀ ਲਗਾਤਾਰ ਵਿਆਖਿਆ ਕਰਨੀ ਪੈਂਦੀ ਹੁੰਦੀ ਹੈ ਹਰ ਇੱਕ ਗੱਲ ਦੇ ਨਾਲ ਜੋੜ ਕੇ, ਜਿਵੇਂ ਟੌਹੜਾ ਸਾਹਿਬ ਕਰਦੇ ਹੁੰਦੇ ਸੀ। ਉਹ ਜਿਹਾ ਇਹਨਾਂ ਕੋਲੇ ਸ਼ਬਦਾਵਲੀ ਨਹੀਂ ਹੈ ਕਿਸੇ ਵੀ ਕੋਲੇ, ਜਿਨ੍ਹਾਂ ਕੋਲੇ ਮਾੜੀ ਮੋਟੀ ਹੈ ਸੀ 30 ਸਾਲਾਂ 'ਚ ਭੁੱਲ ਗਏ ਉਹ ਸਾਰੇ ਕਾਸੇ ਨੂੰ।
ਪਰ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਜਿਸ ਤਰ੍ਹਾਂ ਦਾ ਜਿਹੜਾ ਉਹ ਬਿਆਨ ਸੀਗਾ, ਜੇ ਉਹਦੀ ਗੱਲ ਕਰੀਏ ਤਾਂ ਜ਼ਿਆਦਾ ਸ਼ਬਦਾਵਲੀ ਤੇ ਨਾ ਜਾਇਆ ਜਾਵੇ ਕਿ ਅਸੀਂ ਤਾਂ ਜੀ ਸੀਟਾਂ ਦਾ ਵੰਡ ਕਰਕੇ ਸਾਡਾ ਕੋਈ ਰੌਲਾ ਨਹੀਂ ਸੀ, ਅਸੀਂ ਤਾਂ ਪੰਜਾਬ ਦੇ ਤੇ ਪੰਜਾਬ ਦੇ ਮੁੱਦਿਆਂ ਦੇ ਪ੍ਰਤੀ ਸੁਚੇਤ ਹਾਂ ਤੇ ਅਸੀਂ ਤਾਂ ਜਿਹੜਾ ਇਹ ਗੱਠਜੋੜ 'ਚ ਨਹੀਂ ਗਏ ਭਾਜਪਾ ਦੇ ਨਾਲ ਦੁਬਾਰਾ।
ਨਹੀਂ, ਇਹ ਗੱਲ ਤਾਂ ਉਹਦੀ ਠੀਕ ਆ, ਕਿਉਂਕਿ ਭਾਜਪਾ ਉਂਗਲੀ ਫੜਾਉਣ ਨੂੰ ਤਿਆਰ ਨਹੀਂ ਉਹਨਾਂ ਨੂੰ। ਇੰਨੇ ਸਾਲਾਂ 'ਚ ਉਹਨਾਂ ਨੇ ਇੱਕ ਵੀ ਪੰਥ ਤੇ ਪੰਜਾਬ ਦਾ ਮਸਲਾ ਹੱਲ ਨਹੀਂ ਕੀਤਾ। ਸਗੋਂ ਲੋਕ ਸਭਾ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕਰਕੇ ਬੰਦੀ ਸਿੰਘਾਂ ਦੀ ਰਿਹਾਈ ਲਈ ਉਹ ਤਾਂ ਮੁੱਕਰੇ ਨੇ। ਫਿਰ ਜਦੋਂ ਹਰਸਿਮਰਤ ਨੇ ਸਵਾਲ ਉਠਾਇਆ, ਉਹਨੂੰ ਬੁਰੀ ਤਰ੍ਹਾਂ ਦਬਕਿਆ ਆਪਣਾ ਅਮਿਤ ਸ਼ਾਹ ਨੇ, ਕਹਿੰਦਾ ਜੇ ਮੈਂ ਇੱਥੇ ਹੁੰਦਾ ਮੈਂ ਨਹੀਂ ਬੋਲਣ ਦੇਣਾ ਸੀ, ਜੇ ਬੋਲਦੇ ਮੈਂ ਰਿਕਾਰਡ ਤੇ ਨਹੀਂ ਆਉਣ ਦੇਣਾ ਸੀ। ਇਸ ਕਰਕੇ ਅਕਾਲੀ ਦਲ ਆ ਜਿਹੜਾ, ਉਹਨੇ ਫਿਰ ਸ਼੍ਰੋਮਣੀ ਕਮੇਟੀ ਰਾਹੀਂ, ਅਕਾਲ ਤਖਤ ਦੇ ਜਥੇਦਾਰ ਰਾਹੀਂ ਇਹ ਸਿੱਖ ਮੁੱਦੇ ਆ ਜਿਹੜੇ ਉਭਾਰਨ ਦੀ ਕੋਸ਼ਿਸ਼ ਕੀਤੀ। ਉਹਨੇ ਕਾਉਂਕੇ ਸਾਹਿਬ ਵਾਲਾ ਮਸਲਾ ਆ ਗਿਆ, ਉਹ 'ਚ ਬੁਰੀ ਤਰ੍ਹਾਂ ਫੇਰ ਫਸ ਗਏ। ਉਹ ਯਾਤਰਾ ਯੂਤਰਾ ਸੀ ਜਿਹੜੀ, ਉਹ ਗੱਲ ਨਾ ਬਣੀ। ਹੁਣ ਉਹ ਇਸ ਗੱਲ ਤੇ ਪਹੁੰਚ ਗਏ ਵੀ ਭਾਜਪਾ ਨਾਲ ਆਪਣਾ ਸਿਆਸੀ ਅਲਾਇੰਸ ਨਹੀਂ ਹੋ ਸਕਦਾ ਇਹਨਾਂ ਕਰਕੇ, ਕਿਉਂਕਿ ਉਹ ਬਹਾਨਾ ਵੀ ਨਹੀਂ ਦਿੰਦੇ ਅਲਾਇੰਸ ਕਰਨ ਦਾ। ਤੇ ਜਿੰਨੇ ਇੰਨੇ ਸਾਲਾਂ 'ਚ ਅਕਾਲੀ ਦਲ ਨੂੰ ਉਹਨਾਂ ਨੇ ਲੀਹ ਤੋਂ ਲਾਹ ਕੇ ਰਾਸ਼ਟਰਵਾਦੀ ਲੀਹ ਤੇ ਪਾ ਲਿਆ, ਉਹਨਾਂ ਨੂੰ ਪਤਾ ਅਕਾਲੀ ਦਲ ਤੇ ਹੁਣ ਉਹ ਕਣ ਤੇ ਸ਼ਕਤੀ ਨਹੀਂ ਰਹੀ। ਇਹ ਪਹਿਲਾਂ ਜਲਾਓ ਵਾਲੇ ਜਲਾਓ ਦੇ ਵਿੱਚ ਇਹ ਮੁੜੇ ਆਊ, ਨਾ ਉਹੀ ਜਿਹੀ ਲੀਡਰਸ਼ਿਪ ਰਹੀ ਹੈ, ਨਾ ਫੋਰਸ ਰਹੀ ਹੈ। ਸੋ ਇਸ ਕਰਕੇ ਭਾਜਪਾ ਦਾ ਤਾਂ ਏਜੰਡਾ ਇਹੀ ਆ ਵੀ ਜਿਹੜਾ ਜਿੱਥੋਂ ਮਿਲਦਾ ਆਪਾਂ ਸਾਰੇ ਥਾਂ ਤੇ ਇਹੋ ਜਿਹਾ ਆਧਾਰ ਬਣਾਓ ਤਾਂ ਕਿ 27 ਨੂੰ ਵਿਧਾਨ ਸਭਾ ਦੀ ਚੋਣ ਵੇਲੇ, ਪਹਿਲਾਂ ਤਾਂ ਅਕਾਲੀ ਦਲ ਨਾਲ ਰਲ ਕੇ 23 ਸੀਟਾਂ ਲੈਂਦੇ ਸੀ ਨਾ ਜੀ, 18 ਜਿੱਤ ਜਾਂਦੇ ਸੀ। ਮੇਰੇ ਯਾਦ ਆ ਉਦੋਂ ਵੀ ਟੌਹੜਾ ਸਾਹਿਬ ਨਾਲ ਮੈਂ ਹੁੰਦਾ ਸੀ, ਉਹ ਕਹਿੰਦੇ ਵੀ ਬਾਦਲ ਸਾਹਿਬ ਨੇ ਆਪਣੀ ਇੱਕ ਨਵੀਂ CRPF ਖੜੀ ਕਰ ਲਈ, ਕਿਉਂਕਿ ਅਕਾਲੀ ਦਲ ਦੇ ਅੰਦਰ ਰੌਲੇ ਪੈਣ ਦੀ ਸੰਭਾਵਨਾ ਹੁੰਦੀ ਸੀ, ਪਏ ਵੀ ਇਹ 23 ਤਾਂ ਉਹਨਾਂ ਦੇ ਪੱਕੇ ਹੀ ਹੋਣਗੇ, ਤੇ ਇਸ ਕਰਕੇ ਵੀ ਇੰਨੀ ਲੋੜ ਨਹੀਂ ਸੀ। ਫਿਰ ਆਪਦੇ ਕੋਟੇ ਚੋਂ ਵੀ ਹਿੰਦੂਆਂ ਨੂੰ ਟਿਕਟਾਂ ਦੇਣ ਲੱਗ ਗਏ ਜੀ, ਦੀਪ ਮਲਹੋਤਰਾ ਜੀ ਫਲਾਨਾ, ਲੜਦੇ ਰਹੇ ਟੌਹੜਾ ਸਾਹਿਬ ਇਸ ਗੱਲ ਦੇ ਖਾਤਰ ਵੀ ਅਕਾਲੀ ਦਲ ਦਾ ਖਾਸਾ ਹੀ ਵੱਲ ਰਿਹਾ। ਆਖਰੀ ਇੰਟਰਵਿਊ ਆ ਉਹਦੀ, ਉਹਨਾਂ ਨੂੰ ਸਵਾਲ ਕੀਤਾ ਟੌਹੜਾ ਸਾਹਿਬ ਨੂੰ ਵੀ ਆਹ ਕੀ ਹੋ ਰਿਹਾ ਜੀ ਚੋਣਾਂ, ਕਹਿੰਦਾ ਇੱਕ ਲੁੱਟ ਕੇ ਜਾ ਰਹੇ ਨੇ, ਦੂਜੇ ਲੁੱਟਣ ਲਈ ਆ ਰਹੇ ਨੇ। ਪਹਿਲਾਂ ਪੰਥ ਲਈ ਕੁਝ ਕਰਨ ਲਈ ਆਉਂਦੇ ਸੀ, ਹੁਣ ਪੰਥ ਦੇ ਨਾਂ ਤੇ ਕੁਝ ਆਪਦਾ ਬਣਾਉਣ ਲਈ ਆਉਂਦੇ ਨੇ।
ਤਾਂ ਅਕਾਲੀ ਦਲ ਨੇ ਨਬਜ ਫੜੀ ਜਿਹੜੀ ਪੰਜਾਬ ਦੀ, ਪੰਜਾਬ ਦੇ ਲੋਕਾਂ ਦੀ, ਸੈਕੂਲਰਿਜ਼ਮ ਦੀ, ਜਾਂ ਜਦੋਂ ਤੋਂ ਪੰਜਾਬੀ ਪਾਰਟੀ ਬਣਦੀ ਸ਼ਾਇਦ ਵੀ ਰਿਹਾ ਹੋਵੇ ਕਿਤੇ, ਹੁਣ ਤਾਂ ਉਹ ਜਾਰੀ ਹੈ। ਹੁਣ ਤਾਂ ਜਿਹੜੀ ਟੋਟਲੀ ਜਿਹੜਾ ਉਹਦੇ 'ਚ ਬਹੁਤ ਸਾਰੇ ਹੁਣ ਵੀ ਗੱਲਾਂ ਚੱਲ ਰਹੀਆਂ ਨੇ ਕਿ ਜਿਹੜੇ ਹਿੰਦੂ ਫੇਸ ਹੈਗੇ ਨੇ ਪੂਰੇ ਪਾਰਟੀ ਦੀ ਵਿਚਾਰਧਾਰਾ ਦੇ ਨਾਲ ਉਹ ਹੈਗੇ ਨੇ ਕਿ ਅਸੀਂ ਤਾਂ ਜੀ ਅਕਾਲੀ ਹਾਂ।
ਹੈਗੇ ਨੇ ਜੀ, ਪੱਗਾਂ ਵਾਲੇ ਸਿੱਖ ਆ ਜਿਹੜੇ ਭਾਜਪਾ ਨਾਲ ਵੀ ਹੈਗੇ ਨੇ, ਹਿੰਦੂ ਆ ਜਿਹੜੇ ਦੂਜੀਆਂ ਪਾਰਟੀਆਂ 'ਚ ਵੀ ਹੈਗੇ ਨੇ। ਉਸ ਤਰ੍ਹਾਂ ਪੰਜਾਬ ਦੇ ਵਿੱਚ ਵੰਡ ਹੈ ਨਹੀਂ। ਬਸਪਾ ਉੱਠੀ ਸੀ ਇੱਕ ਵਾਰ ਜਦੋਂ ਅਕਾਲੀਆਂ ਨਾਲ ਸਮਝੌਤਾ ਕੀਤਾ, ਮਤਲਬ 4 ਸੀਟਾਂ ਲੈ ਗਏ ਸੀ ਇਹ, 8 ਸ਼ਾਇਦ ਅਕਾਲੀ ਲੈ ਗਏ ਸੀ। ਪਰ ਉਦੋਂ ਬਾਦਲ ਸਾਹਿਬ ਨੇ ਆਪਣੀ ਮਨਮਰਜ਼ੀ ਨਾਲ ਇੱਕ ਤਰਫਾ ਸਮਝੌਤਾ ਤੋੜਤਾ ਬਸਪਾ ਨਾਲੋਂ ਤੇ ਬਿਨਾਂ ਸ਼ਰਤ ਹਮਾਇਤ ਦੇਤੀ ਵਾਜਪਾਈ ਨੂੰ। ਅਣਲਿਖਤ ਸਮਝੌਤਾ ਇਹ ਸੀ, ਦਿੱਲੀ 'ਚ ਜਿਵੇਂ ਤੁਸੀਂ ਕਹੋਗੇ ਅਸੀਂ ਚੱਲਾਂਗੇ, ਪੰਜਾਬ 'ਚ ਅਸੀਂ ਆਪਣੀ ਮਰਜ਼ੀ ਕਰਾਂਗੇ, ਤੁਸੀਂ ਨਾ ਕਰਿਓ। ਪੰਜਾਬ 'ਚ ਪੰਥ ਤੇ ਪੰਜਾਬ ਦਾ ਏਜੰਡਾ ਛੱਡਤਾ। ਪੰਜਾਬੀ ਪਾਰਟੀ ਬਣਾਉਣੀ ਕੋਈ ਗਲਤ ਨਹੀਂ ਹੈ। ਪੰਥ ਤੇ ਪੰਜਾਬ ਇੱਕ ਦੂਜੇ ਦੇ ਪੂਰਕ ਨੇ, ਵਿਰੋਧ 'ਚ ਤਾਂ ਹੈ ਹੀ ਨਹੀਂ। ਨਾਲੇ ਸਿੱਖੀ ਦਾ ਜਿਹੜਾ ਪ੍ਰਵਚਨ ਆ, ਮਤਲਬ ਸਰਬੱਤ ਦੇ ਭਲੇ ਵਾਲਾ, ਨਾ ਕੋਈ ਵੈਰੀ ਨਹੀਂ ਬਗਾਨਾ, ਉਹਦੇ ਵਿੱਚ ਤਾਂ ਸਾਰੇ ਕਲਾਵੇ ਚਾਹੁੰਦੇ ਨੇ। ਇਸ ਕਰਕੇ ਕੋਈ ਸਮੱਸਿਆ ਨਹੀਂ ਸੀ। ਸਵਾਲ ਆ ਤੁਸੀਂ ਪੰਥ ਤੇ ਪੰਜਾਬ ਪ੍ਰਤੀ ਬੇਮੁਖ ਹੋ ਗਏ, ਕਾਰੋਬਾਰ ਉਸਾਰਨ ਲੱਗ ਗਏ ਸਾਰੇ ਆਪੋ ਆਪਦੇ।
ਨਹੀਂ, ਇਹਦੇ 'ਚ ਫਿਰ ਜਿਹੜਾ ਬਸਪਾ ਦੇ ਨਾਲ ਤਾਂ ਇਸ ਵਾਰ ਵੀ ਰੌਲਾ ਪੈਂਦਾ ਨਾ, ਬਸਪਾ ਦੇ ਪ੍ਰਧਾਨ ਕਹਿੰਦੇ ਨੇ ਕਿ ਅਕਾਲੀ ਦਲ ਨੇ ਉਧਰੋਂ ਝਾਕ ਕੀਤੀ ਕਿ ਬੀਜੇਪੀ ਦੇ ਨਾਲ ਸਾਡੀ ਕੋਈ ਗੱਲ ਬਣੇਗੀ, ਪਰ ਉਧਰੋਂ ਬਣੀ ਨਹੀਂ ਸੀ ਤੇ ਸਾਡੇ ਕੋਲੋਂ ਵੀ ਹੁਣ ਗਏ ਆ।
ਦੇਖੋ, ਉਸ ਵੇਲੇ ਮਾਇਆਵਤੀ ਨੇ ਇਹ ਕਿਹਾ ਸੀ ਪੰਜਾਬ ਤੋਂ ਬਿਨਾਂ ਅਸੀਂ ਕਿਤੇ ਕੋਈ ਗੱਠਜੋੜ ਨਹੀਂ ਕਰਾਂਗੇ। ਹੁਣ ਉਦੋਂ ਬਾਬੂ ਕਾਸ਼ੀ ਰਾਮ ਦੀ ਪਾਰਟੀ ਸੀ, ਹੁਣ ਬੀਬੀ ਮਾਇਆਵਤੀ ਦੀ ਪਾਰਟੀ ਆ।
ਜਿਹੜਾ ਹੋਇਆ
ਮਾਇਆ ਰਾਮ ਇੱਥੇ ਬਹੁਤ ਚੱਲਦਾ, ਉਹਦਾ ਅਸਰ ਹੁੰਦਾ। ਪਰ ਇਹਨਾਂ ਨੇ ਉਹਨੂੰ ਨਾਲ ਜੋੜ ਕੇ ਮੁੜ ਕੇ ਅਣਗੌਲਿਆਂ ਕਰਕੇ ਮਤਲਬ ਸਾਰੀ ਟੇਕ ਭਾਜਪਾ ਨਾਲ ਸਮਝੌਤੇ ਤੇ ਲਾ ਲਈ। ਉਹਨਾਂ ਨੇ ਸਿਆਣਪ ਇਹ ਕੀਤੀ ਵੀ ਇਹਨਾਂ ਦੇ ਤੋੜਨ ਤੋਂ ਪਹਿਲਾਂ ਆਪੇ ਹੀ ਤੋੜ ਦਈਏ। ਉਹਨਾਂ ਨਾਲ ਹੁਣ ਵੀ ਹੋ ਸਕਦਾ। ਚਾਹੀਦਾ ਵੈਸੇ ਇਹਨਾਂ ਨੂੰ ਇਹ ਆ, ਜੇ ਇਹ ਇੰਡੀਆ ਗੱਠਜੋੜ 'ਚ ਸ਼ਾਮਲ ਨਹੀਂ ਹੁੰਦੇ, ਇਹ ਕਾਮਰੇਡਾਂ ਨੂੰ ਤੇ ਬਸਪਾ ਨੂੰ ਨਾਲ ਲੈ ਲੈਣ, ਇੱਕ ਇੱਕ ਮੂੰਹ ਸਿਰ ਜਿਹਾ ਇਹਨਾਂ ਦਾ ਬਣ ਜੂ ਤੇ ਇਹਨਾਂ ਦੇ ਪੰਥ ਤੇ ਪੰਜਾਬ ਦੇ ਹਿੱਤਾਂ ਲਈ ਲੜਨ ਨੂੰ ਕਾਮਰੇਡ ਜਾਂ ਦੂਜੇ ਇੰਨਾ ਕੋਈ ਬੜਾ ਪੰਗਾ ਨਹੀਂ ਪਾਉਂਦੇ। ਫੈਡਰਲਿਜ਼ਮ ਦੀ ਗੱਲ, ਤਾਕਤਾਂ ਦਾ ਵਿਕੇਂਦਰੀਕਰਨ ਦੀ ਗੱਲ ਨੂੰ ਕੋਈ ਸਮੱਸਿਆ ਖੜੀ ਨਹੀਂ ਕਰਦੀ। ਪਰ ਇਹ ਤਾਂ ਹੁਣ ਚਲੋ ਉਹਨਾਂ ਦੀ ਰਾਜਨੀਤੀ ਹੈ ਨਾ ਵੀ ਉਹ ਕੀ ਕਰਨਾ ਚਾਹੁੰਦੇ ਆ।
ਲੱਗਦਾ ਪੰਜਾਬ ਦੇ ਵਿੱਚ ਦਲਿਤ ਪੋਲਿਟਿਕਸ ਦਾ ਉਭਾਰ ਵੀ ਹੋ ਸਕਦਾ ਹੈ ਜਿਸ ਤਰੀਕੇ ਦੇ ਨਾਲ, ਕਿਉਂਕਿ ਠੀਕ ਹੈ ਦੂਜੀ ਪਾਰਟੀਆਂ ਦੇ ਵਿੱਚ ਬਹੁਤ ਸਾਰੇ ਲੀਡਰ ਨੇ ਜਿਹੜੇ ਦਲਿਤ ਹਿਤੈਸ਼ੀ ਦੱਸਦੇ ਨੇ ਜਾਂ ਦਲਿਤਾਂ ਦੇ ਲੀਡਰ ਕਹਾਉਂਦੇ ਨੇ, ਪਰ ਕਿਤੇ ਨਾ ਕਿਤੇ ਦਲਿਤ ਮਸਲੇ ਜਦੋਂ ਮਸਲਿਆਂ ਦੀ ਗੱਲ ਆ ਜਾਂਦੀ ਹੈ ਤਾਂ ਉਹ ਕਿਤੇ ਉੱਥੇ ਹੀ ਲਟਕ ਰਹੇ ਨੇ, ਉਹਨਾਂ ਦੀ ਕੋਈ ਗੱਲ ਬਹੁਤੀ ਹੁੰਦੀ ਨਹੀਂ ਹੈਗੀ। ਪਰ ਇਸ ਰਾਜਨੀਤੀ ਦਾ ਕੋਈ ਉਭਾਰ ਦੀ ਸੰਭਾਵਨਾ ਤੁਹਾਨੂੰ ਲੱਗਦੀ ਹੈ?
ਮੈਨੂੰ ਨਹੀਂ ਲੱਗਦੀ ਜੀ। ਮੈਨੂੰ ਇਹ ਲੱਗਦਾ ਇੱਕ ਵਾਰ ਪੰਥ ਪੋਲਿਟਿਕਸ ਕਹਿ ਲਓ ਤੁਸੀਂ, ਹਿੰਦੂ ਪੋਲਿਟਿਕਸ ਕਹਿ ਲਓ, ਦਲਿਤ ਪੋਲਿਟਿਕਸ ਕਹਿ ਲਓ, ਇੱਕ ਵਾਰ ਹੋਇਆ ਸੀ ਇਹਦਾ ਉਭਾਰ, ਖਾਸ ਕਰਕੇ ਜਦੋਂ ਭਾਜਪਾ ਦਾ ਮੇਲ ਅਕਾਲੀ ਦਲ ਮੇਲ ਹੋਇਆ, ਕਿਉਂਕਿ ਇਹਨਾਂ ਨੇ ਨਵਾਂ ਢਕੌਂਸਲਾ ਕੱਢ ਲਿਆ ਇੱਕ, ਮਤਲਬ ਆਪਸੀ ਭਾਈਚਾਰਾ, ਫਿਰਕੂ ਅਮਨ ਏਕਤਾ, ਇਹ ਤਾਂ ਏਜੰਡਾ ਹੀ ਨਹੀਂ ਰਿਹਾ ਪੰਜਾਬ ਦਾ। ਇਹਦੀ ਛਤਰੀ ਦੇ ਹੇਠਾਂ ਬਾਕੀ ਸਾਰੇ ਛੱਡ ਤੇ ਉਹਨਾਂ ਨੇ। ਦਲਿਤ ਲੀਡਰਸ਼ਿਪ ਕਿੱਥੇ ਹੈ ਜੀ ਹੁਣ ਤੁਸੀਂ ਮੈਨੂੰ ਇਹ ਦਿਖਾਓ। ਰਿਟਾਇਰਡ ਅਫਸਰ ਨੇ ਸਾਰੇ, ਜਾਂ ਨਚਾਰ ਨੇ ਜਾਂ ਕਲਾਕਾਰ ਨੇ। ਸਿਆਸੀ ਲੀਡਰਸ਼ਿਪ ਕਿੱਥੇ ਹੈ ਜੀ ਦਲਿਤਾਂ ਦੀ? ਦਲਿਤ ਪੱਤਾ ਕਾਂਗਰਸ ਨੇ ਖੇਡਿਆ।
ਬੁਰੀ ਤਰ੍ਹਾਂ ਫੇਲ ਹੋ ਗਿਆ। ਚਲੋ ਮੰਨ ਲੈਂਦੇ ਆ ਵੀ ਉਦੋਂ ਹਨੇਰੀ ਸੀ ਇੱਕ, ਫੇਲ ਹੋ ਗਿਆ। ਦਲਿਤ ਪੱਤਾ ਹੁਣ ਕਾਂਗਰਸ ਇਸ ਰੂਪ 'ਚ ਨਹੀਂ ਖੇਡੇਗੀ ਪੰਜਾਬ ਦੇ ਵਿੱਚ ਵੀ, ਕਿਉਂਕਿ ਜੋ ਰਾਹੁਲ ਗਾਂਧੀ ਏਜੰਡਾ ਜਿਹੜੇ ਹਿਸਾਬ ਨਾਲ ਲੈ ਕੇ ਆਇਆ, ਪੰਜਾਬ ਕਾਂਗਰਸ ਦਾ ਉਹਦੇ ਵੱਲ ਵੀ ਮੂੰਹ ਹੈ ਨਹੀਂ, ਨਾ ਪੰਜਾਬ ਦੇ ਕਿਸੇ ਏਜੰਡੇ ਵੱਲ ਮੂੰਹ ਹੈਗਾ। ਸੋ ਇਸ ਕਰਕੇ ਇੱਥੇ ਤਾਂ ਹੁਣ ਪੰਜਾਬ, ਪੰਜਾਬੀ, ਪੰਜਾਬੀਅਤ ਵਾਲੀ ਗੱਲ ਆ ਜਿਹੜੀ, ਇਹਦੇ ਉੱਭਰਨ ਦੀ ਵੱਧ ਸੰਭਾਵਨਾ ਹੈਗੀ ਆ, ਨਹੀਂ ਖੰਡਾ। ਜਿਵੇਂ ਕਹਿੰਦਾ ਮੱਕੇ ਉਰਾਂ ਖਦਾ ਜਾਂ ਮੱਕੇ ਪਰਾਂ ਖਦਾ, ਇਹੋ ਜਿਹਾ ਹਾਲ ਬਣਿਆ ਹੋਇਆ, ਬਹੁਤ ਮਤਲਬ ਵਰਤਾਂਤ ਬੁਰੀ ਤਰ੍ਹਾਂ ਖਿੰਡਿਆ ਹੋਇਆ। ਤੇ ਕੇਂਦਰ ਦਾ ਪੂਰੀ ਕੋਸ਼ਿਸ਼ ਆ ਵੀ ਪੰਜਾਬ 'ਚ ਵੱਧ ਤੋਂ ਵੱਧ ਘਚੋਲਾ ਚੱਲਦਾ ਰਹਿਣ ਦੋ। ਕਿਸਾਨ ਅੰਦੋਲਨ ਪਾਟ ਗਿਆ, ਇੱਕ ਉਹਨਾਂ ਦੇ ਹੱਥ ਤੇ ਚੜ ਗਿਆ, ਇੱਕ ਬਾਰਡਰਾਂ ਤੇ ਬਿਠਾਤਾ। ਠੀਕ ਹੈ, ਕਿਸਾਨ ਉਹਨਾਂ ਦਾ ਵਿਰੋਧ ਕਰਦੇ ਨੇ, ਪਰ ਇਹ ਵਿਰੋਧ ਵੋਟ ਪੋਲਿਟਿਕਸ 'ਚ ਕਿੰਨਾ ਕੁ ਜਾਊ, ਇਹ ਵੀ ਸਵਾਲ ਆ, ਕਿਉਂਕਿ ਕਿਸਾਨਾਂ 'ਚ ਤਿੰਨ ਧਿਰਾਂ ਨੇ। ਇੱਕ ਧਿਰ ਤਾਂ ਉਹ ਆ ਜਿਹੜੀ ਕਹਿੰਦੀ ਆ ਸਾਡੇ 'ਚ ਵੱਖ-ਵੱਖ ਵਿਚਾਰਾਂ ਵਾਲੇ ਨੇ, ਭਾਈ ਜਿਹਨੂੰ ਮਰਜ਼ੀ ਵੋਟ ਪਾਓ, ਪਰ ਆਪ ਉਹ ਅੱਟੀ ਸੱਟੀ ਲਾ ਲੈਂਦੀ ਹੈ ਕਿਸੇ ਨਾਲ ਲੀਡਰਸ਼ਿਪ। ਜਿਵੇਂ ਭੁਪਿੰਦਰ ਮਾਨ ਰਾਜ ਸਭਾ ਲੈ ਗਿਆ, ਲੱਖੋਵਾਲ ਮੰਡੀ ਬੋਰਡ ਦੀ ਚੇਅਰਮੈਨੀ ਲੈ ਗਿਆ, ਅੱਖ ਰਾਜੇਵਾਲ ਦੀ ਵੀ ਮੰਡੀ ਬੋਰਡ ਦੀ ਚੇਅਰਮੈਨੀ ਸੀ। ਕਿਸਾਨ ਅੰਦੋਲਨ ਕਰਕੇ ਆ ਕੇ ਇਹੋ ਜਿਹਾ ਚੜਾਵਾ ਦਿੱਤਾ ਕੇਜਰੀਵਾਲ ਨੇ ਕਿ ਪੈਰੋਂ ਉਖੜ ਗਏ, ਸਾਰੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਇੱਕ ਧਿਰ ਵੱਡੀ ਆ, ਉਹ ਕਹਿੰਦੀ ਵੋਟਾਂ ਤੋਂ ਨਾ ਝਾਕ ਕਰੋ, ਆਪਦੀ ਰਾਖੀ ਆਪ ਕਰੋ। ਉਹ ਕਹਿੰਦੇ ਏਜੰਡਾ ਇਹਨਾਂ ਦਾ ਕੋਈ ਹੋਵੇ, ਮਸਲਾ ਇਹਨਾਂ ਦਾ ਕੋਈ ਹੋਵੇ, ਇਹ ਤੋਂ ਅਸੀਂ ਕੀ ਲੈਣਾ, ਅਸੀਂ ਤਾਂ ਲੜ ਕੇ ਹੀ ਲੈਣਾ, ਇਹਨਾਂ ਨੂੰ ਬਣਾ ਲੈਣ ਦੋ ਜਿਹੜੀ ਸਰਕਾਰ ਬਣਦੀ ਆ, ਆਪਾਂ ਤਾਂ ਆਪਣੀਆਂ ਮੰਗਾਂ ਖਾਤਰ ਲੜਾਂਗੇ ਤੇ ਐਂ ਕਰਾਂਗੇ। ਇੱਕ ਹੋਰ ਧਿਰ ਆ ਜਿਹੜੀ ਮਤਲਬ ਜ਼ਿਆਦਾ ਗਰਮ ਆ, ਕ੍ਰਾਂਤੀਕਾਰੀ ਨੇ ਜਿਹੜੇ, ਉਹ ਬਾਈਕਾਟੀ ਨੇ।
ਅੱਛਾ, ਆਖਰ ਦੇ ਵਿੱਚ ਜ਼ਰੂਰ ਇਹ ਆਪਾਂ ਗੱਲ ਕਰਦੇ ਹਾਂ ਕਿ ਜੇ ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਨੇ, ਤੁਹਾਨੂੰ ਕਾਂਗਰਸ ਦੇ ਵੱਲੋਂ ਕਿਹੜੇ ਡਿਜ਼ਰਵਿੰਗ ਕੈਂਡੀਡੇਟ ਆ ਜਿਹੜੇ 13 ਦੀਆਂ 13 ਤੇ ਲੱਗਦੇ ਨੇ, ਡਿਜ਼ਰਵਿੰਗ ਨਾ ਵੀ ਸਹੀ ਪਰ ਜਿਹੜੇ ਸਟਰੋਂਗ ਹੋਣਗੇ ਉਹਦੇ ਲਈ, ਸਾਰੀਆਂ ਸੀਟਾਂ ਤੇ ਜੇ ਗੱਲ ਕੀਤੀ, ਕਿੰਨੇ ਕੁ ਚਿਹਰੇ ਤੁਹਾਨੂੰ ਲੱਗਦੇ ਨੇ?
ਦੇਖੋ, ਜਿਹੜਾ ਸਟਰੋਂਗ ਦੀ ਗੱਲ ਹੁੰਦੀ ਹੈ ਨਾ, ਇੱਕ ਤਾਂ ਗੱਲ ਇਹ ਆ ਵੀ ਕਿਹੜਾ ਪਾਰਟੀ ਦਾ,
ਕਿਉਂਕਿ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਆਪਣੇ ਕੈਬਨਿਟ ਮਿਨਿਸਟਰਾਂ ਨੂੰ ਉਤਾਰਤਾ, ਹੋਰ ਵੀ ਨਵੀਂ ਲਿਸਟ ਦੇ ਵਿੱਚ ਹੋਰ ਵੀ ਕੈਬਨਿਟ ਮਿਨਿਸਟਰਾਂ ਦੇ ਨਾਮ ਦੀ ਚਰਚਾ ਵੀ ਉਹ ਵੀ ਆ ਸਕਦੇ ਨੇ, ਤਾਂ ਮਤਲਬ ਸਾਰੀਆਂ ਪਾਰਟੀਆਂ ਪੂਰਾ ਜ਼ੋਰ ਲਾ ਰਹੀਆਂ ਨੇ, ਇਹਦੇ ਤੋਂ ਸ਼ੁਰੂ ਕਰਦੇ ਹਾਂ।
ਦੇਖੋ, ਸਾਡਾ ਦੁਖਾਂਤ ਇਹ ਆ ਵੀ ਪੰਜਾਬ ਆ ਜਿਹੜਾ ਉਹ ਸ਼ਬਦ ਗੁਰੂ ਦੀ ਧਰਤੀ ਆ, ਵਿਚਾਰ ਨਾਲ ਜੁੜਨ ਵਾਲੀ ਧਰਤੀ ਆ। ਇਸੇ ਕਰਕੇ ਇੱਥੋਂ ਜਿਹੜੀ ਆਵਾਜ਼ ਉੱਠਦੀ ਆ ਸਰਬੱਤ ਦੇ ਭਲੇ ਦੀ, ਜਿਹ 'ਚ ਪੰਜਾਬ ਦਾ ਵੀ ਭਲਾ, ਉਹ ਫਿਰ ਜਦੋਂ ਇਕੱਠੀ ਹੋ ਜਾਂਦੀ ਆ ਉਹਦੀ ਗੂੰਜ ਬਹੁਤ ਵੱਡੀ ਪੈਂਦੀ ਆ। ਪਿਛਲੇ 30-35 ਸਾਲਾਂ ਚੋਂ ਇਹਨਾਂ ਨੇ ਪੰਜਾਬ ਲਾਹਤਾ ਉਸ ਗੱਲ ਤੋਂ। ਇਸ ਕਰਕੇ ਲੋਕਾਂ ਨੂੰ ਜਾਂ ਵੋਟ ਆ ਜਿਹੜੀ ਉਹ ਪੈਣੀ ਤਾਂ ਵਿਚਾਰ ਤੇ ਏਜੰਡੇ ਤੇ ਚਾਹੀਦੀ ਆ। ਵੱਡਾ ਬੰਦਾ ਕੌਣ ਆ ਵੱਡਾ? ਹੁਣ ਜੇ ਤਾਂ ਐਂ ਕਹਿਣਾ ਤੁਸੀਂ ਵੀ ਪਹਿਲਾਂ ਮੈਂ ਗੱਲ ਕਰਦਾ ਸੀ ਅਕਾਲੀਆਂ ਤੇ ਕਹਿੰਦੇ ਹੁੰਦੇ ਜਦੋਂ ਕਿਸੇ ਨੂੰ ਟਿਕਟ ਦੇਣੀ ਆ ਵੀ ਭਾਈ ਤੇਰੇ ਕੋਲੇ ਸੇਵਾ ਦਾ ਸਰਮਾਇਆ ਕੀ ਆ, ਤੂੰ ਪੰਥ ਲਈ ਪੰਜਾਬ ਦੇ ਲਈ ਕੀ ਯੋਗਦਾਨ ਪਾਇਆ ਹੁਣ ਤੱਕ। ਹੁਣ ਕੀ ਕਹਿੰਦੇ ਨੇ, ਤੇਰੇ ਲਵੇ ਮਾਇਆ ਦਾ ਸਰਮਾਇਆ ਕਿੰਨਾ, ਕਿੰਨੇ ਖਰਚ ਸਕਦਾ। ਚੋਣ ਦਾ ਆਧਾਰ ਹੀ ਹੋਰ ਬਣ ਗਈ।
ਏਜੰਡਾ ਹੋਣਾ ਚਾਹੀਦਾ। ਹੁਣ ਜਿਹੜੇ ਚੰਗੇ ਬੰਦੇ ਹੋਣ, ਚੰਗਾ ਬੰਦਾ ਕੌਣ ਆ ਜੀ? ਮੰਨ ਲਓ ਕੋਈ ਬੰਦਾ ਬਿਲਕੁਲ ਇਮਾਨਦਾਰ ਆ, ਕੋਈ ਉਹਨੇ ਬੇਈਮਾਨੀ ਨਹੀਂ ਕੀਤੀ, ਪਰ ਉਹਨੂੰ ਇਹ ਸਮਝਣ ਵੀ ਪੰਜਾਬ ਦੇ ਮਸਲੇ ਕੀ ਨੇ ਜਾਂ ਮੁਲਕ ਦੇ ਮਸਲੇ ਕੀ ਨੇ ਜਾਂ ਪੰਜਾਬ ਦੇ ਦਿੱਲੀ ਨਾਲ ਰੌਲੇ ਕੀ ਨੇ, ਉਹਨਾਂ ਨੂੰ ਕਿਵੇਂ ਉਠਾਉਣਾ, ਕੀ ਕਰਨਾ, ਇਹ ਸਮਝ ਨਹੀਂ। ਅਸਲ ਗੱਲ ਏਜੰਡਾ, ਏਜੰਡਾ ਕਿਸੇ ਕੋਲੇ ਨਹੀਂ ਪੰਜਾਬ ਦਾ। ਮੈਂ ਤਾਂ ਠੀਕ ਆ, ਨਵਜੋਤ ਸਿੰਘ ਸਿੱਧੂ ਬਾਰੇ ਮੈਂ ਕਹਿ ਦਿੰਦਾ, ਕਈ ਲੋਕ ਦੁਖੀ ਵੀ ਹੁੰਦੇ ਨੇ, ਉਹਦਾ ਏਜੰਡਾ ਹੈਗਾ।
ਚਾਰ ਚਾਰ ਮੁੱਖ ਪਾਰਟੀਆਂ 'ਚ 52 ਬੰਦੇ ਇਲੈਕਸ਼ਨ ਲੜਨਗੇ, ਚਾਹੇ ਬੀਜੇਪੀ ਹੋ, ਚਾਰੇ 52 ਬੰਦੇ ਹੋਣਗੇ।
ਮੈਂ ਕਹਿੰਦਾ ਆਜ਼ਾਦ ਵੀ ਲੜਨਗੇ ਜੀ। ਚਾਰੇ ਮੁੱਖ ਪਾਰਟੀਆਂ ਦਾ ਏਜੰਡਾ ਤਾਂ ਦੱਸਣ ਕੀ ਆ ਲੋਕ ਸਭਾ ਲਈ, ਕੀ ਬੰਦੇ ਬਦਲਨੇ ਨੇ ਜਾਂ ਏਜੰਡਾ ਬਦਲਣਾ, ਨੀਤੀਆਂ ਬਦਲਣੀਆਂ। ਬੰਦੇ ਬਦਲ ਕੇ ਦੇਖ ਲਏ ਆਪਾਂ 92, ਇੱਕ ਵੀ ਨੀਤੀ ਨਹੀਂ ਬਦਲੀ। ਸੋ ਇਸ ਕਰਕੇ ਏਜੰਡਾ ਰਹਿਤ ਹੈ ਕੰਮ।
ਪੰਜਾਬ
ਚੰਗਾ ਬੰਦਾ ਠੀਕ ਆ, ਬੰਦੇ ਦਾ ਉੱਚ ਦਮਾਲੜਾ ਕਿਰਦਾਰ ਹੋਣਾ ਚਾਹੀਦਾ, ਵਿਹਾਰ ਹੋਣਾ ਚਾਹੀਦਾ, ਪਰ ਉਹ ਅਸਰਦਾਰ ਤਾਂ ਜੇ ਉਹਦੇ ਕੋਲੇ ਵਿਚਾਰ ਆ।
ਆਮ ਆਦਮੀ ਪਾਰਟੀ ਕੋਲੇ ਜਿਹੜਾ ਜ਼ਿਆਦੇ ਐਮਐਲਏ ਬਣ ਗਏ ਜਾਂ ਜ਼ਿਆਦੇ ਜਿਹੜੇ ਸੀਨੀਅਰ ਲੀਡਰਸ਼ਿਪ ਸੀਗੀ ਸਾਰੀਆਂ ਪਾਰਟੀਆਂ ਦੀ, ਉਹ ਵਿਹਲੀ ਵੀ ਇਸ ਟਾਈਮ, ਉਹਨਾਂ ਕੋਲੇ ਨਾ ਵਿਧਾਨ ਸਭਾ ਨਾ ਲੋਕ ਸਭਾ। ਲੱਗਦਾ ਕਿ ਇੱਕ ਸੀਨੀਅਰ ਲੀਡਰਸ਼ਿਪ ਜ਼ਰੂਰ ਹੈਗੀ ਹੈ ਇਸ ਲੋਕ ਸਭਾ ਇਲੈਕਸ਼ਨ ਦੇ ਵਿੱਚ, ਇਹ ਵੱਡਾ ਫਰਕ ਹੈ ਕਿਉਂਕਿ ਵਿਹਲੀ ਉਹਦੇ ਕੋਲੇ ਕੋਈ ਹੋਰ ਐਕਟੀਵਿਟੀ ਨਹੀਂ, ਤਾਂ ਲੋਕ ਸਭਾ ਇਲੈਕਸ਼ਨ 'ਚ ਉਤਾਰਿਆ ਜਾ ਸਕਦਾ ਹਰ ਪਾਰਟੀ ਦੇ ਵੱਲੋਂ, ਤਾਂ ਉਤਾਰਿਆ ਜਾ ਵੀ ਰਿਹਾ।
ਦੇਖੋ, ਸੀਨੀਅਰ ਜੂਨੀਅਰ ਪਹਿਲਾਂ ਇਸ ਤਰ੍ਹਾਂ ਹੁੰਦੇ ਸੀ, ਲੋਕ ਸਿਆਸਤ ਕਰਦੇ ਹੁੰਦੇ ਸੀ। ਹੁਣ ਤਾਂ ਸੀਨੀਅਰ ਜੂਨੀਅਰ ਇਹ ਹੋ ਗਿਆ ਵੀ 5 ਸਾਲ ਪਹਿਲਾਂ ਆਇਆ ਉਹ ਸੀਨੀਅਰ, 4 ਸਾਲ ਆਇਆ ਉਹ ਜੂਨੀਅਰ। ਆਮ ਆਦਮੀ ਪਾਰਟੀ ਨੇ ਸੀਨੀਅਰਟੀ ਕਿੱਥੇ ਦੇਖੀ ਹੈ ਮੰਤਰੀ ਬਣਾਉਣ ਵੇਲੇ, ਮੰਤਰੀਆਂ ਦੇ ਮਹਿਕਮੇ ਬਦਲਣ ਵੇਲੇ? ਮਤਲਬ ਕਿਸੇ ਨੂੰ ਕੰਮ ਕਰਨ ਦਿੱਤਾ ਨਵੇਂ ਬੰਦੇ ਨੇ ਜਾਂ ਕੋਈ ਸਿੱਖਣ ਮਾੜਾ ਜਾਂ ਕੋਈ ਕੰਮ ਕਰਦਾ, ਉਹਦੀ ਪਤਾ ਲੱਗਦਾ ਵੀ ਖੰਭ ਕੁੱਤਰ ਤੇ। ਇਸ ਕਰਕੇ ਵੱਡੇ ਬੰਦੇ ਹਮੇਸ਼ਾ ਵਿਚਾਰ ਨਾਲ ਵੱਡੇ ਹੁੰਦੇ ਨੇ, ਸਮਝ ਦੇ ਨਾਲ ਵੱਡੇ ਹੁੰਦੇ ਨੇ। ਹੁਣ ਜੇ 12 ਮੰਤਰੀ ਕਹਿ ਦੇਣ, ਇਹਦਾ ਮਤਲਬ ਥੋੜਾ ਵੱਡੇ ਬਣ ਗਏ। ਆਮ ਤਾਂ ਇਹ ਹੈ ਵੀ ਇਹ 92 ਦੇ ਵਿੱਚੋਂ 90 ਤਾਂ ਇਹੋ ਜਿਹੇ ਨੇ ਜਾਂ 80 ਇਹੋ ਜਿਹੇ ਨੇ ਜਿਹੜੇ ਪਿੰਡ ਦੇ ਸਰਪੰਚ ਦੀ ਚੋਣ ਨਹੀਂ ਜਿੱਤ ਸਕਦੇ, ਹਨੇਰੀ 'ਚ ਜਿੱਤ ਗਏ। ਪਰ ਇਹਨਾਂ ਨੇ ਆਪਦੇ ਆਪ ਨੂੰ ਅਪ ਟੂ ਡੇਟ ਕਰਨ ਲਈ ਵੀ ਕੁਝ ਨਹੀਂ ਕੀਤਾ। ਹੁਣ ਤਾਂ ਐਮਐਲਏ ਬਣਨ ਲਈ ਯੋਗ ਉਮੀਦਵਾਰ ਕਿਸੇ ਕੋਲੇ ਨਹੀਂ, ਲੋਕ ਸਭਾ ਬਣਨ ਲਈ ਯੋਗ ਉਮੀਦਵਾਰ ਕਿਸੇ ਕੋਲੇ ਨਹੀਂ, ਰਾਜ ਸਭਾ ਬਣਨ ਲਈ ਜੋ ਰਾਜ ਸਭਾ ਦਾ ਮੰਤਵ ਆ, ਉਹਨੇ ਰਾਜਾਂ ਦਾ ਮਸਲਾ ਉਹ ਕਿਤੇ ਹੈ ਨਹੀਂ। ਕਿੰਨੀਆਂ ਦੀਆਂ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ, ਆਪ ਨੇ ਕਿਵੇਂ ਦਿੱਤੀਆਂ ਨੇ? ਪਹਿਲਾਂ ਹਾਰਿਆਂ ਹੋਇਆਂ ਨੂੰ ਇਹ ਬਣਾਈ ਗਏ ਅਕਾਲੀ ਸਾਰੇ ਕਿਸੇ ਨੂੰ, ਜਾਂ ਕਿਸੇ ਨੇ ਦਿੱਲੀ ਮਦਦ ਕੀਤੀ ਉਹਨੂੰ ਮਦਦ ਤਰਲੋਚਨ ਨੂੰ ਬਣਾਤਾ ਜੀ, ਜਾਂ ਕਿਸੇ ਹੋਰ ਨੂੰ ਬਣਾਤਾ, ਉਹ ਚੌਟਾਲਿਆਂ ਤੋਂ ਬਣਵਾਤਾ। ਇਹੋ ਜਿਹਾ ਤਾਂ ਜੋੜ ਤੋੜ ਚੱਲ ਰਿਹਾ ਸਾਰਾ। ਇਸ ਕਰਕੇ ਲੀਡਰਸ਼ਿਪ ਦਾ ਬਹੁਤ ਖਲਾ, ਲੀਡਰਸ਼ਿਪ ਦਾ ਖਲਾ ਉਦੋਂ ਪੈਦਾ ਹੁੰਦਾ ਜਦੋਂ ਲਾਈਨ ਦਾ ਖਲਾ ਪੈਦਾ ਹੋ ਜੇ।
ਇਸ ਨੇ ਵਿਚਾਰਧਾਰਾ ਤੋਂ
ਵਿਚਾਰਧਾਰਕ ਸਿਆਸੀ ਖਲਾ ਵੱਡਾ, ਜਿਹਨੂੰ ਅਸੀਂ ਬਦਲ ਕਹਿੰਦੇ ਆ। ਉਧਰਲੇ ਪਾਸੇ ਨੂੰ ਕੋਈ ਤੁਰਨ ਨਹੀਂ ਤਿਆਰ ਨਹੀਂ, ਸੰਵਾਦ ਕਰਨ ਨੂੰ ਤਿਆਰ ਨਹੀਂ, ਬੰਦੇ ਬਦਲੀ ਜਾਓ ਜੀ। ਹੁਣ ਬਿੱਟੂ ਇੱਧਰ ਆ ਕੇ ਭਾਜਪਾ ਵੱਲ, ਤੁਸੀਂ ਬਿੱਟੂ ਦੇਖ ਲਓ, ਰਿੰਕੂ ਦੇਖ ਲਓ, ਉਹਨਾਂ ਦੇ ਮਹੀਨੇ ਪਹਿਲਾਂ ਦੀਆਂ ਵੀਡੀਓ ਦੇਖ ਲਓ। ਮਤਲਬ ਤੁਹਾਡਾ ਕੋਈ ਦੀਨ ਇਮਾਨ ਧਰਮ ਹੈ?
ਪਰਿਵਾਰ ਪ੍ਰਸਤੀ ਦੇ ਨਾਂ ਤੇ ਬਿੱਟੂ ਲੈ ਗਿਆ ਮੌਜਾਂ ਜਿੰਨੀਆਂ ਕੁ ਲੈਣੀਆਂ ਸੀ ਉਹਨੇ, ਹੁਣ ਪਤਾ ਲੱਗ ਜੂ ਕਿਹੜੇ ਭਾਅ ਵਿਕਦੀ ਹੈ। ਸੋ ਇਸ ਕਰਕੇ ਪੰਜਾਬ 'ਚ ਮਾਰਗ ਸੇਧ ਦਾ ਖਲਾ, ਇਸੇ ਕਰਕੇ ਲੀਡਰਸ਼ਿਪ ਦਾ ਖਲਾ।
ਪਾਰਟੀਆਂ ਦੀ ਵੀ ਨਹੀਂ ਲੱਗਦਾ ਕਿ ਇਹ ਕਮਜ਼ੋਰੀ ਹੈ ਕਿ ਉਹ ਸਿਰਫ ਜੋੜ ਘਟਾਓ, ਵੋਟਾਂ ਦਾ ਜੋੜ ਘਟਾਓ ਦੇਖਦੀ ਹੈ, ਕਿਸੇ ਨੁਮਾਇੰਦੇ ਦੀ ਵਿਚਾਰਧਾਰਾ ਜਾਂ ਉਹਨੂੰ ਉਸ ਤਰ੍ਹਾਂ ਦਾ ਮੌਕਾ ਪਾਰਟੀ ਪਲੇਟਫਾਰਮ ਤੇ ਦਿੱਤਾ ਵੀ ਨਹੀਂ ਜਾਂਦਾ? ਲੀਡਰਸ਼ਿਪ ਪਾਰਟੀਆਂ ਵੀ ਇਹ ਡਰਦੀਆਂ ਨੇ ਕਿ ਲੇਅਰ ਆਫ ਲੀਡਰਸ਼ਿਪ ਪੈਦਾ ਹੀ ਨਾ ਹੋਵੇ ਤਾਂ ਸੈਂਟਰਲ ਜਿਹੜਾ ਰਵੇ।
ਪਾਰਟੀ ਦੁਕਾਨ ਪਾਰਟੀ ਨੇ ਖੋਲੀ ਹੋਈ ਆ, ਬਾਕੀ ਤਾਂ ਹਰ ਇੱਕ ਆਪੋ ਆਪ ਦੀ ਦੁਕਾਨ ਆ। ਵੱਡਾ ਮਾਲ ਆ ਜਿਹੜਾ ਉਹ ਤਾਂ ਪਾਰਟੀ ਦੀ ਆ। ਪਾਰਟੀਆਂ ਵੀ ਉਸੇ ਰਾਹ ਨੇ, ਇਸੇ ਕਰਕੇ ਉਹ ਦੇਖਦੀਆਂ ਨੇ ਕਿੱਥੋਂ ਕਿਹੜਾ ਬੰਦਾ ਕੀ ਫਾਇਦਾ ਲੈ ਸਕਦਾ, ਪੈਸੇ ਨੇ ਕਿਸੇ ਕੋਲੇ ਜਾਂ ਉਹ ਉਧਰ ਆ। ਤੁਹਾਡੇ ਸਾਹਮਣੇ ਆ, ਪਹਿਲਾਂ ਆਪ ਵਾਲੇ ਨੇ ਰਿੰਕੂ ਨੂੰ ਹਰਾਇਆ, ਰਿੰਕੂ ਨੂੰ ਐਮਪੀ ਬਣਾਤਾ, ਹੁਣ ਆਪ ਵਾਲਾ ਅਸਤੀਫਾ ਦੇ ਕੇ ਭਾਜਪਾ 'ਚ ਸ਼ਾਮਲ ਹੋ ਗਿਆ। ਹੁਣ ਦੱਸੋ, ਅਸੀਂ ਲੋਕਾਂ ਖਾਤਰ ਕਰ ਰਹੇ ਹਾਂ ਜੀ, ਅਸੀਂ ਲੋਕਾਂ ਖਾਤਰ ਕਰ ਰਹੇ ਹਾਂ ਜੀ। ਤੁਹਾਨੂੰ ਕਦੋਂ ਲੋਕਾਂ ਨੇ ਕਿਹਾ ਵੀ ਆ ਡੱਡੂ ਟਪੂਸੀਆਂ ਲਾਓ? ਸੋ ਇਸ ਕਰਕੇ ਇਹ ਐਵੇਂ ਇੱਕ ਝੂਠਾ ਪ੍ਰਚਾਰ ਵਿੱਢਿਆ ਜਾ ਰਿਹਾ। ਮੈਨੂੰ ਐ ਲੱਗਦਾ ਲੋਕ ਦੁਖੀ ਬਹੁਤ ਨੇ, ਨਾ ਤਾਂ ਕਿਸੇ ਪਾਰਟੀ ਪ੍ਰਤੀ ਮੋਹ ਪੈਦਾ ਹੋ ਰਿਹਾ ਉਹਨਾਂ ਦਾ, ਹਾਂਜੀ, ਨਾ ਇਹ ਆ ਵੀ ਜਿਹੜੇ ਨਕਾਰੇ ਨੇ ਉਹਨਾਂ ਨੂੰ ਸਵੀਕਾਰ ਕਰਨ ਲਈ ਤਿਆਰ ਨੇ। ਮੈਨੂੰ ਲੱਗਦਾ ਇਹ ਕਿ ਦਲ ਬਦਲੂਆਂ ਦੀ ਦੁੜੱਕੀ ਲਵਾਉਣਗੇ ਲੋਕ ਵੀ ਯਾਰ ਇਹਨਾਂ ਨੂੰ ਬੰਦੇ ਦੇ ਪੁੱਤ ਬਣਾਓ, ਇਹ ਪਾਰਟੀਆਂ ਨੂੰ ਸੁਧਾਰਨ ਦੀ ਥਾਂ ਛਾਲ ਮਾਰ ਕੇ ਦੂਜੇ ਪਾਸੇ ਚਲੇ ਜਾਂਦੇ ਨੇ। ਵੱਧ ਸੰਭਾਵਨਾ ਮੈਨੂੰ ਐਤਕੀ ਇਹ ਲੱਗਦੀ ਹੈ ਜਿਵੇਂ ਸਿਮਰਨਜੀਤ ਮਾਨ ਨੂੰ ਜਿਤਾ ਕੇ ਇਹਨਾਂ ਨੂੰ ਸਬਕ ਸਿਖਾਇਆ ਸੀ ਨਾ ਵੀ ਬੰਦੇ ਦੇ ਪੁੱਤ ਬਣ ਜਾਓ, ਐਤਕੀ ਦਲ ਬਦਲੂਆਂ ਨਾਲ ਮੈਨੂੰ ਲੱਗਦਾ ਬਹੁਤ ਬੁਰੀ ਹੋਣੀ ਆ।
ਜਿਨ੍ਹਾਂ ਨੇ ਜੀ, ਧੰਨਵਾਦ ਜੀ। ਤਾਂ ਪੂਰੀ ਇੰਟਰਵਿਊ ਤੁਸੀਂ ਗੱਲਬਾਤ ਜਿਹੜੀ ਸੁਣੀ ਆ ਆਉਂਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ, ਤੁਹਾਨੂੰ ਤੁਹਾਡੇ ਕੀ ਵਿਚਾਰ ਬਣਦੇ ਨੇ, ਤੁਹਾਨੂੰ ਕੀ ਸਮੀਕਰਨ ਲੱਗਦੇ ਨੇ ਤੁਹਾਡੇ ਆਸ-ਪਾਸ ਤੋਂ, ਤੁਹਾਡਾ ਕੀ ਵਿਚਾਰ ਹੈ, ਤੁਸੀਂ ਵੀ ਆਪਣਾ ਕਮੈਂਟ ਕਰ ਸਕਦੇ ਹੋ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਸੁਰਿੰਦਰ, ਮੈਂ ਮਨਪ੍ਰੀਤ ਸਿੰਘ nirpakh post ਦੇ ਲਈ। ਧੰਨਵਾਦ।